ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਸਿਮਰਨ ਸਿੰਘ ਲੈ ਕੇ ਹਾਜ਼ਰ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਇਸ ਹਫਤੇ ਦੀਆਂ ਕੁਝ ਖਾਸ ਸਰਗਰਮੀਆਂ, ਗੂੰਜਾਂ ਸਿੱਖ ਵਿਰਸੇ ਦੀਆਂ। ਦਸ਼ਮੇਸ਼ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਹਾਨ ਨਗਰ ਕੀਰਤਨ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਸਜਾਇਆ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨਗਰ ਕੀਰਤਨ ਵਿੱਚ ਹਾਜ਼ਰ ਹੋਈਆਂ ਅਤੇ ਗੁਰੂ ਜਸ ਗਾਹਨ ਕੀਤਾ।
ਕਿ ਬਿਲਕੁਲ ਕੜਾਕੇ ਦੀ ਠੰਡ ਤੇ ਸੰਗਤਾਂ ਦਾ ਠਾਠਾ ਮਾਰਦਾ ਜੋਸ਼ ਆਪਣੇ ਆਪ ਜਿਹੜੀਆਂ ਤਸਵੀਰਾਂ ਨੇ ਉਹ ਦੇਖਣ ਲਾਇਕ ਨੇ ਕਿ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਸ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਹ ਮਹਾਨ ਨਗਰ ਕੀਰਤਨ ਜੋ ਕਿ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਸਜਾਇਆ ਜਾ ਰਿਹਾ ਹੈ। ਇਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਮਹਾਰਾਜ ਦਾ ਸਰੂਪ ਜਿਹੜਾ ਗੁਰਦੁਆਰਾ ਸਾਹਿਬ ਤੋਂ ਲਿਆਂਦਾ ਜਾ ਰਿਹਾ ਤੇ ਅੱਗੇ ਪੰਜ ਨਿਸ਼ਾਨਚੀ ਜਿਹੜੇ ਨੇ ਗੁਰੂ ਸਾਹਿਬ ਦੇ ਜਿਹੜੇ ਸਰੂਪ ਦੇ ਅੱਗੇ ਲੈ ਕੇ ਨਾਲ ਹੀ ਚਵਰ ਛਤਰ ਦੇ ਮਾਲਕ ਗੁਰੂ ਸਾਹਿਬ ਦਾ ਸਰੂਪ ਲਿਆਉਂਦੀ ਹੋਈ ਸੰਗਤਾਂ, ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮਹਾਰਾਜ ਦੇ ਸਰੂਪ ਨੂੰ ਪਾਲਕੀ ਸਾਹਿਬ ਤੱਕ ਲਿਆਇਆ ਜਾਣਾ ਹੈ ਤੇ ਉਸ ਤੋਂ ਬਾਅਦ ਇਹ ਨਗਰ ਕੀਰਤਨ ਜਿਹੜਾ ਇੱਥੋਂ ਚਾਲੇ ਪਾਏਗਾ, ਇੱਥੋਂ ਅੱਗੇ ਵਧਦਾ ਹੋਇਆ ਸੰਗਤਾਂ ਦੇ ਵੱਖ-ਵੱਖ ਦਿੱਲੀ ਦੇ ਸੜਕਾਂ ਤੋਂ ਹੁੰਦਾ ਹੋਇਆ, ਰੂਟਾਂ ਤੋਂ ਹੁੰਦਾ ਹੋਇਆ ਇਹ ਸ਼ਾਮ ਨੂੰ ਜਿਹੜਾ ਗੁਰਦੁਆਰਾ ਫਤਿਹ ਨਗਰ ਹੈ ਉੱਥੇ ਇਸ ਦੀ ਸਮਾਪਤੀ ਹੋਣੀ ਹੈ। ਇਹ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਸਕਦੇ ਹੋ, ਸੰਗਤਾਂ ਜਕਾਰੇ ਛੱਡਦੀਆਂ ਹੋਈਆਂ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚੀਆਂ ਨੇ। ਇਹ ਠਾਠਾ ਮਾਰਦਾ ਇਕੱਠ ਜਿਹੜਾ ਹੈ ਇਹ ਆਪ ਦਿਖਾ ਰਿਹਾ ਹੈ ਕਿ ਕਿਸ ਤਰੀਕੇ ਨਾਲ ਸੰਗਤਾਂ ਜਿਹੜੀਆਂ ਨੇ ਇਸ ਪਾਵਨ ਪਰਬ ਦੇ ਉੱਤੇ ਨਤਮਸਤਕ ਹੋਣ ਵਾਸਤੇ ਗੁਰਦੁਆਰਾ ਰਕਾਬਗੰਜ ਸਾਹਿਬ ਪਹੁੰਚੀਆਂ ਨੇ। ਇੰਨੀ ਠੰਡ ਦੇ ਬਾਵਜੂਦ, ਇਹ ਕੜਾਕੇ ਦੀ ਠੰਡ ਦੇ ਚੱਲਦਿਆਂ ਇੱਥੇ ਸੰਗਤਾਂ ਜਿਹੜੀਆਂ ਨੇ ਪਹੁੰਚੀਆਂ ਨੇ। ਦਿੱਲੀ ਕਮੇਟੀ ਦੇ ਜਿਹੜੇ ਆਗੂ ਨੇ, ਜਿਹੜੇ ਪ੍ਰਬੰਧਕ ਸਾਹਿਬਾਨ ਨੇ, ਉਹਨਾਂ ਨੂੰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਉਹ ਇਸ ਗੁਰੂ ਗ੍ਰੰਥ ਸਾਹਿਬ ਦੀ ਸਰੂਪ ਦੀ ਸੇਵਾ ਜਿਹੜੀ ਹੈ ਪਾਲਕੀ ਸਾਹਿਬ ਤੱਕ ਲੈ ਕੇ ਜਾਣ ਦੀ ਉਸ ਨੂੰ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਗੁਰਦੁਆਰਾ ਕਮੇਟੀ ਦੇ ਮੈਂਬਰ ਤੁਸੀਂ ਦੇਖ ਸਕਦੇ ਹੋ। ਹੁਣ ਇੱਥੇ ਅਰਦਾਸ ਤੋਂ ਉਪਰੰਤ ਇਹ ਨਗਰ ਕੀਰਤਨ ਨੇ ਇੱਥੋਂ ਚਾਲੇ ਪਾਣੇ ਨੇ ਤੇ ਦਿੱਲੀ ਦੇ ਵੱਖ-ਵੱਖ ਰੂਟਸ ਤੇ ਹੁੰਦਾ ਹੋਇਆ, ਜਿਹੜੇ ਤੈਅ ਕੀਤੇ ਗਏ ਨੇ ਉਹਨਾਂ ਤੋਂ ਹੁੰਦਾ ਹੋਇਆ ਇਹ ਜਿਹੜਾ ਨਗਰ ਕੀਰਤਨ ਹੈ ਇਹ ਪਹੁੰਚੇਗਾ। ਸ਼ਾਮ ਨੂੰ ਜਿਹੜੀ ਸਮਾਪਤੀ ਹੈ ਉਹ ਹੋਏਗੀ ਗੁਰਦੁਆਰਾ ਫਤਿਹ ਨਗਰ ਦੇ ਜਾ ਕੇ, ਉੱਥੇ ਇਹ ਸਮਾਪਤੀ ਜਿਹੜੀ ਹੈ ਕੀਤੀ ਜਾਣੀ ਹੈ। ਤੁਸੀਂ ਸੰਗਤਾਂ ਦਾ ਜਿਹੜਾ ਜਕਾਰੇ ਤੁਸੀਂ ਸੁਣ ਸਕਦੇ ਹੋ ਕਿਸ ਤਰੀਕੇ ਨਾਲ ਜਕਾਰਿਆਂ ਦੀ ਜਿਹੜੀ ਗੂੰਜ ਹੈ ਉਹ ਸੰਗਤਾਂ ਦੀ ਇੱਥੇ ਸੁਣਨ ਨੂੰ ਮਿਲ ਰਹੀ ਹੈ, ਕਿਸ ਤਰੀਕੇ ਨਾਲ ਸੰਗਤਾਂ ਦਾ ਜਿਹੜਾ ਇਕੱਠ ਹੈ, ਸੰਗਤਾਂ ਦਾ ਜਿਹੜਾ ਠਾਠਾ ਮਾਰਦਾ ਇਕੱਠ, ਕਿਉਂਕਿ ਅੱਜ ਦਿੱਲੀ ਦੇ ਵਿੱਚ ਖਾਸਾ ਕੋਹਰਾ, ਖਾਸੀ ਠੰਡ ਦੇਖਣ ਨੂੰ ਮਿਲੀ, ਉਸ ਦੇ ਬਾਵਜੂਦ ਸੰਗਤਾਂ ਜਿਹੜੀਆਂ ਨੇ ਉਹ ਵੱਡੀ ਗਿਣਤੀ 'ਚ ਪਹੁੰਚੀਆਂ ਨੇ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ। ਤੇ ਉਸੇ ਦਾ ਹੀ ਇੱਕ ਤਸਵੀਰ ਜਿਹੜੀ ਹੈ ਵਾਨਗੀ ਇੱਥੇ ਨਜ਼ਰ ਆਉਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਨਤਮਸਤਕ ਹੋਣ ਲਈ ਪਹੁੰਚੀਆਂ ਹੋਈਆਂ ਨੇ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਨੂੰ ਮਹਾਰਾਜ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਵਧਾਈ ਦੇ ਪਾਤਰ ਸੰਗਤ ਇੰਨੀ ਠੰਡ ਦੇ ਵਿੱਚ, ਇੰਨੇ ਕੋਹਰੇ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤਾਂ ਪਾ ਰਹੇ ਨੇ, ਜਿਹੜਾ ਹਰ ਸਾਲ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋ ਕੇ ਫਤਿਹ ਨਗਰ ਗੁਰਦੁਆਰੇ ਤੱਕ ਸਮਾਪਤੀ ਹੋਣੀ ਹੈ, ਜਿਹਦੀ ਹਜ਼ਾਰਾਂ ਦਾ ਅੱਜ ਮਾਰਦਾ ਠਾਠਾ ਮਾਰਦਾ ਇਕੱਠ ਇਸ ਗੱਲ ਦਾ ਪ੍ਰਤੀਕ ਹੈ ਕਿ ਗੁਰੂ ਸਾਹਿਬ ਨੇ ਜਿਹੜਾ ਖਾਲਸਾ ਪੰਥ ਸਾਜਿਆ ਸੀ, ਖਾਲਸੇ ਪੰਥ ਦੀ ਨੀਂਹ ਰੱਖੀ ਸੀ ਔਰ ਆਪਣੇ ਸਾਹਿਬਜ਼ਾਦੇ ਵਾਰ ਕੇ ਕਹਿ ਕੇ ਗਏ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਸਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਅੱਜ ਹਜ਼ਾਰਾਂ ਦਾ ਨਹੀਂ, ਮੈਂ ਸਮਝਦਾ ਕਿ ਸ਼ਾਮ ਤੱਕ ਲੱਖਾਂ ਬੰਦੇ ਇੱਥੇ ਨਤਮਸਤਕ ਖਾਲਸੇ ਪੰਥ ਦੇ ਰੂਪ ਦੇ ਵਿੱਚ ਇੱਥੇ ਹੋਣੇ ਆ ਔਰ ਜਿਹੜੀਆਂ ਲੱਖਾਂ ਦੀਆਂ ਸੰਗਤਾਂ ਜਿਹੜੀਆਂ ਹੋਰ ਗੁਰੂ ਗ੍ਰੰਥ ਸਾਹਿਬ ਤੇ ਆਸਥਾ ਰੱਖਦੀ ਹੈ, ਉਹ ਇੱਥੇ ਹਾਜ਼ਰੀਆਂ ਭਰਨਗੀਆਂ। ਮੈਂ ਸਮੂਹ ਮਹਾਰਾਜ ਦੀਆਂ ਇਹਨਾਂ ਨਾਮ ਲੇਵਾ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਇਸ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ।
ਭਈਆ, ਠੰਡ ਬਹੁਤ ਸੀ, ਧੁੰਦ ਬਹੁਤ, ਉਸ ਦੇ ਬਾਵਜੂਦ ਇਹ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦਿਖਾਉਂਦਾ ਹੈ ਕਿ ਕਿਵੇਂ ਸੰਗਤ ਪਹੁੰਚੀ ਹੈ।
ਦੇਖੋ, ਇਹ ਗੁਰੂ ਮਹਾਰਾਜ ਪ੍ਰਤੀ ਸਭ ਦੀ ਆਸਥਾ, ਗੁਰੂ ਮਹਾਰਾਜ ਪ੍ਰਤੀ ਜਿਹੜਾ ਪਿਆਰ ਸਤਿਕਾਰ ਹੈ ਔਰ ਇਹ ਜਿਹੜਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ, ਇਹ ਠੰਡ ਮੀਂਹ ਦੀ ਪਰਵਾਹ ਨਹੀਂ ਕਰਦਾ। ਤੁਸੀਂ ਦੇਖਿਆ ਪਿੱਛੇ ਕਿ ਜਦ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਦਿਹਾੜੇ ਸੀ, ਇੰਨੀ ਕੋਹਰੇ ਦੇ ਵਿੱਚ, ਇੰਨੇ ਧੁੰਦ ਦੇ ਵਿੱਚ ਵੀ ਜਦ ਲੋਕ ਆਪਣੇ ਘਰੋਂ ਨਿਕਲ ਕੇ ਰਾਤਾਂ ਨੂੰ ਇਸ ਪ੍ਰਭਾਤ ਫੇਰੀਆਂ ਦੇ ਰੂਪ ਦੇ ਵਿੱਚ ਪ੍ਰੋਗਰਾਮ ਮਨਾਉਂਦੇ ਰਹੇ। ਸੋ ਮੈਂ ਸਮਝਦਾ ਇਹ ਖਾਲਸੇ ਦੀ ਵਿਲੱਖਣਤਾ ਹੈ ਜਿਹੜੀ ਗੁਰੂ ਮਹਾਰਾਜ ਸਾਨੂੰ ਬਖਸ਼ ਕੇ ਗਏ ਆ। ਔਰ ਅੱਜ ਜਿਸ ਤਰੀਕੇ ਦੇ ਨਾਲ ਇੱਥੇ ਜਾਹੋ ਜਲਾਲ ਦਿਖਾਉਣ ਵਾਸਤੇ ਗੱਤਕੇ ਦੀਆਂ ਟੀਮਾਂ ਆਈਆਂ, ਸ਼ਬਦ ਗਾਇਨ ਕਰਨ ਵਾਸਤੇ ਸ਼ਬਦ ਚੌਕੀ ਜੱਥੇ ਆਏ ਨੇ, ਸਕੂਲਾਂ ਦੇ ਬੱਚੇ ਆਏ ਨੇ, ਇਹ ਮਹਾਰਾਜ ਦੇ ਆਪ ਵਰਸਾਇਆ ਹੋਇਆ ਖਾਲਸਾ ਪੰਥ ਹੈ ਜਿਹਨੂੰ ਮਹਾਰਾਜ ਨੇ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਿਆ।
ਭਾਈ ਅੱਜ ਵਾਹ ਪ੍ਰਗਟਿਓ ਮਰਦ ਕਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਸਜਾਇਆ ਜਾ ਰਿਹਾ ਹੈ। ਮੇਰੇ ਨਾਲ ਜਨਰਲ ਸਕੱਤਰ ਸਾਹਿਬ ਮੌਜੂਦ ਨੇ ਦਿੱਲੀ ਕਮੇਟੀ ਦੇ ਜਗਦੀਪ ਸਿੰਘ ਕਾਲੋ। ਕਾਲੋ ਸਾਹਿਬ, ਵਧਾਈ ਦੇ ਪਾਤਰ ਹੋ, ਧਨਵੰਤਾ ਹੋ, ਵਡਭਾਗੇ ਹੋ ਕਿ ਗੁਰੂ ਘਰ ਦੀ ਸੇਵਾ ਮਿਲੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਸੰਗਤਾਂ ਨੂੰ ਸਭ ਤੋਂ ਪਹਿਲਾਂ ਤੇ ਸਾਹਿਬੇ ਕਮਾਲ ਦਸਮ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਹਾਨ ਨਗਰ ਕੀਰਤਨ ਦੀ, ਜੋ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਆਰੰਭ ਕੀਤਾ ਜਾ ਰਿਹਾ ਹੈ, ਇਸ ਨਗਰ ਕੀਰਤਨ ਦੀ ਵਧਾਈ ਦੇਣਾ। ਲੱਖ ਲੱਖ ਵਧਾਈ ਹੋਵੇ ਸੰਗਤਾਂ ਨੂੰ। ਗੁਰੂ ਗੋਬਿੰਦ ਸਿੰਘ ਜੀ ਦਾ ਜਦੋਂ ਪ੍ਰਕਾਸ਼ ਦਿਹਾੜਾ ਮਨਾਉਂਦੇ ਆ ਤੇ ਇੱਕ ਸੰਗਤਾਂ ਦੇ ਵਿੱਚ ਜੋਸ਼ ਆਉਂਦਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਥੇ ਸੰਤ ਸਨ ਉੱਥੇ ਸਿਪਾਹੀ ਵੀ ਸਨ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿੱਥੇ ਕਲਮ ਦੇ ਧਨੀ ਸਨ ਉੱਥੇ ਤਲਵਾਰ ਦੇ ਵੀ ਧਨੀ ਸਨ। ਸੋ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ, ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੈ, ਆਰੰਭਤਾ ਹੋਈ ਹੈ ਨਗਰ ਕੀਰਤਨ ਦੀ ਔਰ ਹੁਣ ਲਗਾਤਾਰ ਵੈਸਟ ਦਿੱਲੀ ਦੇ ਵਿੱਚ ਜਾਂਦਾ ਹੋਇਆ, ਜੋ ਕਿਉਂਕਿ ਵੈਸਟ ਦਿੱਲੀ ਇੱਕ ਮਿੰਨੀ ਪੰਜਾਬ ਆਪਾਂ ਕਹਿ ਸਕਦੇ ਹਾਂ, ਜਿੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ ਜਿਹੜੀ ਆ ਉਹ ਰਹਿੰਦੀ ਹੈ, ਵਸੋਂ ਹੈ। ਸੋ ਵੈਸਟ ਦਿੱਲੀ ਦੇ ਵਿੱਚ ਇਹ ਨਗਰ ਕੀਰਤਨ ਜਾ ਕੇ ਸਮਾਪਤੀ ਹੋਣੀ ਆ। ਸੋ ਸੰਗਤਾਂ ਦੇ ਵਿੱਚ ਬੜਾ ਜੋਸ਼ ਹੈ, ਗੱਤਕੇ।
ਭਾਈ, ਠੰਡ ਬਹੁਤ, ਅੱਜ ਕੋਹਰਾ ਵੀ ਬਹੁਤ, ਲੇਕਿਨ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦੱਸਦਾ ਹੈ ਕਿ ਜੋਸ਼ 'ਚ ਕੋਈ ਕਮੀ ਨਹੀਂ, ਉਤਸ਼ਾਹ ਸ਼ਰਧਾ 'ਚ ਕੋਈ ਕਮੀ ਨਹੀਂ।
ਦੇਖੋ, ਸੰਗਤਾਂ ਦਾ ਪਿਆਰ, ਸੰਗਤਾਂ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਤਿਕਾਰ, ਕਿਉਂਕਿ ਅੱਜ ਅਗਰ ਇਹ ਪਤਾ ਸਾਡੇ ਸਿਰਾਂ ਦੇ ਉੱਤੇ ਦਸਤਾਰ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਦੌਲਤ ਹੈ। ਅੱਜ ਸਾਡਾ ਧਰਮ ਜਿੰਦਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਦੌਲਤ ਹੈ। ਸੋ ਇਸ ਕਰਕੇ ਠੰਡ ਦੀ ਕੋਈ ਪਰਵਾਹ ਨਹੀਂ, ਜਿੰਨੀ ਮਰਜ਼ੀ ਠੰਡ ਹੋਵੇ, ਜੋ ਜੋਸ਼ ਹੈ ਉਹ ਕਦੀ ਘੱਟ ਨਹੀਂ ਹੋ ਸਕਦਾ। ਸੋ ਇਹ ਠਾਠਾ ਮਾਰਦਾ ਇਕੱਠ ਜਿਹੜਾ ਹੈ, ਇਹ ਗੁਰੂ ਮਹਾਰਾਜ ਦੇ ਇਸ ਮਹਾਨ ਨਗਰ ਕੀਰਤਨ ਨੂੰ ਸਮਰਪਿਤ ਹੈ।
ਕੀ ਰੂਟ ਰਹਿਣ ਵਾਲਾ ਹੈ ਅੱਜ ਇਸ ਨਗਰ ਕੀਰਤਨ ਦਾ?
ਰੂਟ ਇੱਥੋਂ ਚੱਲ ਕੇ ਵੈਸਟ ਦਿੱਲੀ, ਪਟੇਲ ਨਗਰ, ਰਜਿੰਦਰ ਨਗਰ ਵਗੈਰਾ ਤੋਂ ਹੁੰਦਾ ਹੋਇਆ ਮੋਤੀ ਨਗਰ ਜਾਏਗਾ। ਮੋਤੀ ਨਗਰ ਤੋਂ ਨਜਫਗੜ੍ਹ ਰੋਡ ਤੇ ਜਾ ਕੇ ਤਿਲਕ ਨਗਰ ਹੁੰਦਾ ਹੋਇਆ ਫਤਿਹ ਨਗਰ ਜਾ ਕੇ ਜੇਲ੍ਹ ਰੋਡ ਦੇ ਉੱਤੇ ਸਮਾਪਤੀ ਹੋਏਗੀ।
ਬਹੁਤ ਬਹੁਤ ਧੰਨਵਾਦ। ਤੇ ਇਹ ਸਨ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ। ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਉਸ ਨਗਰ ਕੀਰਤਨ ਦੀ, ਮਹਾਨ ਨਗਰ ਕੀਰਤਨ ਜੋ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਆਰੰਭ ਹੋਇਆ ਹੈ। ਆਹ ਤਸਵੀਰ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਠੰਡ ਦੇ ਬਾਵਜੂਦ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਹ ਨਜ਼ਰ ਆਉਂਦਾ ਹੈ। ਕੈਮਰਾਮੈਨ ਜਗਦੀਸ਼ ਨਾਲ ਹਰਪ੍ਰੀਤ ਸਿੰਘ, PTC news, Delhi.
ਤੇ ਵੇਲਾ ਹੋ ਗਿਆ ਇੱਕ ਬ੍ਰੇਕ ਦਾ, ਜਲਦ ਹਾਜ਼ਰ ਹੁੰਨੇ ਆ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਦਿੱਲੀ ਕਮੇਟੀ ਦੇ ਧਰਮ ਪ੍ਰਚਾਰ ਵਿੰਗ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਭਾਈ ਲੱਖੀ ਸ਼ਾਹ ਵੰਜਾਰਾ ਹਾਲ, ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਮਹਾਨ ਗੁਰਮਤਿ ਸਮਾਗਮ ਕਰਵਾਇਆ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਰਹੀਆਂ।
ਗੁਰੂ ਰੂਪ ਸਵਾਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਸਰਬੰਸ ਦਾਨੀ ਸਾਹਿਬ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ। ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ ਔਰ ਗੁਰੂ ਸਾਹਿਬ ਦੀ ਫਤਿਹ ਦੇ ਵਿੱਚ ਇੰਨੀ ਘਾਟ ਰਹਿ ਜਾਏ, ਮੈਂ ਸਮਝਦਾ ਕੋਈ ਚੰਗੀ ਗੱਲ ਨਹੀਂ, ਕਿਉਂਕਿ ਇਹ ਫਤਿਹ ਜਿਹੜੀ ਹੈ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਬਖਸ਼ੀ ਹੈ। ਸੋ ਮੈਂ ਇੱਕ ਵਾਰ ਫਿਰ ਤੋਂ ਫਤਿਹ ਸਾਂਝ ਕਰਾਂਗਾ, ਸਾਰਿਆਂ ਨੇ ਗੱਜ ਵੱਜ ਕੇ ਜਵਾਬ ਦੇਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਫਤਿਹ ਦੇ ਕਾਰਨ, ਇਸ ਫਤਿਹ ਦੇ ਵਾਸਤੇ ਗੁਰੂ ਸਾਹਿਬਾਂ ਨੇ ਇਹ ਕੁਰਬਾਨੀਆਂ ਦਿੱਤੀਆਂ ਔਰ ਸਰਬੰਸ ਦਾਨੀ ਉਹਨਾਂ ਨੂੰ ਇਸੇ ਕਰਕੇ ਕਿਹਾ ਕਿ ਖਾਲਸੇ ਦੀ ਹਮੇਸ਼ਾ ਫਤਿਹ ਹੋਵੇ, ਖਾਲਸੇ ਦੀ ਚੜ੍ਹਦੀ ਕਲਾ ਹੋਵੇ। ਔਰ ਇਹ ਫਤਿਹ ਵੀ ਅਗਰ ਸਾਡੀ ਢਿੱਲੀ ਰਹਿ ਗਈ ਤੇ ਮੈਂ ਸਮਝਦਾ ਕਿ ਸਾਡੇ ਇਹ ਪ੍ਰਕਾਸ਼ ਦਿਹਾੜੇ ਮਨਾਣੇ, ਗੁਰਪੁਰਬ ਮਨਾਣੇ ਇਹ ਕਾਮਯਾਬ ਨਹੀਂ ਨੇ। ਜਿੱਥੇ ਅੱਜ ਤੁਸੀਂ ਸਾਰੇ ਇੰਨੀ ਠੰਡ ਦੇ ਮੌਸਮ ਦੇ ਵਿੱਚ ਗੁਰੂ ਸਾਹਿਬਾਂ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ, 2 ਦਿਨ ਪਹਿਲਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਨਗਰ ਕੀਰਤਨ ਕੱਢਿਆ, ਇੰਨਾ ਵੱਡਾ ਹਜੂਮ, ਇੰਨਾ ਵੱਡਾ ਇਕੱਠ, ਮੈਂ ਸਮਝਦਾ ਕਿ ਇੱਕ ਰਿਕਾਰਡ ਸੀ ਕਿ ਇੰਨੀ ਸਰਦੀ ਦਾ ਸਭ ਤੋਂ ਠੰਡਾ ਦਿਨ ਹੋਵੇ ਔਰ ਉਹਦੇ ਵਿੱਚ ਇੰਨਾ ਵੱਡਾ ਠਾਠਾ ਮਾਰਦੇ ਇਕੱਠ ਨੇ ਉੱਤੇ ਹਾਜ਼ਰੀਆਂ ਭਰੀਆਂ। ਇਹ ਗੁਰੂ ਮਹਾਰਾਜ ਦੀ ਆਪਣੀ ਅਪਾਰ ਕਿਰਪਾ। ਔਰ ਇਹ ਗੁਰੂ ਸਾਹਿਬ ਦਾ ਜਿਹੜਾ ਵਰਸਾਇਆ ਪੰਥ, ਜਿਹੜਾ 1699 ਦੀ ਵਿਸਾਖੀ ਤੇ ਗੁਰੂ ਸਾਹਿਬ ਨੇ ਇਸ ਪੰਥ ਨੂੰ ਵਿਸਾਰਿਆ, ਪੰਥ ਨੂੰ ਚੜ੍ਹਦੀ ਕਲਾ ਦਿੱਤੀ ਔਰ ਸਾਨੂੰ ਸਾਰਿਆਂ ਨੂੰ ਹੁਕਮ ਕੀਤਾ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਕੇ ਸਾਨੇ ਹੋਏ। ਮੈਂ ਖਾਲਸਾ ਜੀ ਤੁਹਾਡੇ ਨਾਲ ਇੱਕ ਗੱਲ ਜ਼ਰੂਰ ਸਾਂਝ ਕਰਾਂਗਾ ਕਿ ਇਹ ਜਿਹੜੀ ਗੁਰੂ ਗ੍ਰੰਥ ਸਾਹਿਬ ਨੇ, ਜਿਹੜਾ ਖਾਲਸਾ ਪੰਥ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਾਰੇ ਜਿੱਥੋਂ ਸਿੱਖੀ ਸ਼ੁਰੂ ਹੋਈ ਹੈ, ਇਹ ਉਹ ਨਿਆਰਾ ਪੰਥ ਹੈ ਜਿਸ ਪੰਥ ਨੇ ਜਿਹੜੀਆਂ ਚਾਰ ਮਰਿਆਦਾ ਦੇ ਵਿੱਚ ਸਿਰਫ ਚਾਰ ਸ਼ਖਸੀਅਤਾਂ ਨੂੰ ਜਿਹੜਾ ਇਹ ਮਾਣ ਬਖਸ਼ਿਆ, ਜਿਹੜਾ ਪ੍ਰਗਟ ਭਈ ਦੀ ਅਸੀਂ ਗੱਲ ਕਰਦੇ ਹਾਂ। ਅਸੀਂ ਗੱਲ ਕਰਦੇ ਹਾਂ ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜੱਗ ਚਾਨਣ ਹੋਆ। ਅਸੀਂ ਗੱਲ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਮੈਂ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜਦ ਅਕੀਦਾ ਭੇਟ ਕਰਦੇ ਹਾਂ ਤਾਂ ਅਸੀਂ ਕਹਿੰਦੇ ਹਾਂ ਕਿ ਇਹ ਪ੍ਰਗਟ ਗੁਰਾਂ ਕੀ ਦੇਹ ਹੈ। ਔਰ ਉਸੇ ਤਰੀਕੇ ਦੇ ਨਾਲ ਜੇ ਖਾਲਸੇ ਪੰਥ ਦੀ ਗੱਲ ਕਰੀਏ ਤੇ ਖਾਲਸੇ ਪੰਥ ਨੂੰ ਵੀ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਸ ਅਕਾਲ ਪੁਰਖ ਤੋਂ ਹੁਕਮ ਲੈ ਕੇ ਇਸ ਖਾਲਸੇ ਪੰਥ ਨੂੰ ਉਹਨੇ ਮੌਜ ਦੇ ਵਿੱਚ ਆ ਕੇ ਜਿਹੜੀ ਇਹ ਸਾਜਨਾ ਕੀਤੀ, ਸਥਾਪਨਾ ਕੀਤੀ ਹੈ। ਅਸੀਂ ਵਡਭਾਗੀ ਹਾਂ ਕਿ ਗੁਰੂ ਸਾਹਿਬ ਵੱਲੋਂ ਚਲਾਈ ਇਸ ਵਰਸਾਈ ਇਸ ਖਾਲਸੇ ਪੰਥ ਦਾ ਹਿੱਸਾ, ਔਰ ਇਹ ਖਾਲਸੇ ਪੰਥ ਨੇ ਹਮੇਸ਼ਾ ਚੜ੍ਹਦੀ ਕਲਾ ਦੀਆਂ ਗੱਲਾਂ ਕੀਤੀਆਂ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਅੱਜ ਸਮਾਂ ਪਹਿਲੇ ਹੀ ਪ੍ਰੋਗਰਾਮ ਦਾ ਲੇਟ ਚੱਲ ਰਿਹਾ, ਮਗਰ ਖਾਲਸਾ ਜੀ ਅੱਜ ਤੁਹਾਨੂੰ ਜ਼ਰੂਰ ਜਾਣੂ ਕਰਾਵਾਂਗਾ ਕਿਉਂਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਚੁਣਿੰਦਾ ਕਮੇਟੀ ਹੈ ਔਰ ਇਹ ਕਮੇਟੀ ਜਿਸ ਤਰੀਕੇ ਦੇ ਨਾਲ ਕਾਰਜ ਕਰ ਰਹੀ ਹੈ, ਭਾਵੇਂ ਐਜੂਕੇਸ਼ਨ ਦੀ ਗੱਲਾਂ ਕਰੀਏ, ਭਾਵੇਂ ਮੈਡੀਕਲ ਦੀ ਗੱਲਾਂ ਕਰੀਏ, ਮਗਰ ਅੱਜ ਸਭ ਤੋਂ ਵੱਡੀ ਜਿਹੜੀ ਲੋੜ ਹੈ, ਜਿਹੜੀ ਸਾਡੀ ਕੌਮ ਦੇ ਉੱਤੇ, ਸਾਡੀ ਪੰਥ ਦੇ ਨਾਮ ਦੇ ਉੱਤੇ ਜਿਹੜਾ ਸਾਡੇ ਨਾਲ ਧੱਕਾ ਕੀਤਾ ਜਾਂਦਾ ਹੈ, ਅੱਜ ਬੜੀ ਲੋੜ ਹੈ ਉਹਨੂੰ ਸਾਂਭਣ ਦੀ।
ਤੁਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ, ਮੈਂ ਸੰਗਤਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ 10 ਤਰੀਕ ਨੂੰ, ਅੱਜ 17 ਤਰੀਕ ਹੈ, ਠੀਕ ਇੱਕ ਹਫ਼ਤਾ ਪਹਿਲਾਂ 10 ਤਰੀਕ ਨੂੰ ਲੱਖੀ ਸ਼ਾਹ ਵਣਜਾਰਾ ਹਾਲ ਦੀ ਜਗ੍ਹਾ ਅਸੀਂ ਇੱਕ ਸਮਾਗਮ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਦੇ ਉੱਤੇ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਵਿੱਚ, ਔਰ ਇੱਕ ਐਸਾ ਇਤਿਹਾਸਿਕ ਉਹ ਸਮਾਗਮ ਕੀਤਾ ਗਿਆ ਜਿਹਦੇ ਵਿੱਚ ਪੰਥ ਦੀਆਂ ਸਿਰਮੌਰ ਸ਼ਖਸੀਅਤਾਂ ਪਹੁੰਚੀਆਂ, ਸੰਤ ਸਮਾਜ ਪਹੁੰਚਿਆ, ਟਕਸਾਲਾਂ ਦੇ ਮੁਖੀ ਪਹੁੰਚੇ ਔਰ ਉਹਨਾਂ ਨੇ ਗੱਲ ਸਿਰਫ ਉੱਥੇ ਕੀਤੀ ਹੈ ਪੰਥ ਦੀ ਚੜ੍ਹਦੀ ਕਲਾ ਦੀ, ਕਿਉਂਕਿ ਪੰਥ ਨੂੰ ਜਿਸ ਤਰੀਕੇ ਦੇ ਨਾਲ ਨੁਮਾਇਸ਼ੀ ਹੋਈ ਹੈ, ਇੱਕ ਨਵਾਂ ਕੇਸ ਉੱਭਰ ਕੇ ਸਾਹਮਣੇ ਆਇਆ ਕਿ ਜਿਹੜੇ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕੌਂਕੇ ਹੋਣਾਂ ਦੀ ਸ਼ਹਾਦਤ ਜਿਸ ਤਰੀਕੇ ਦੇ ਨਾਲ ਅੱਜ ਰਿਪੋਰਟਾਂ ਨੇ ਸਾਹਮਣੇ ਕੀਤੀ ਹੈ ਕਿ ਟੋਟੇ ਟੋਟੇ ਕਰਕੇ ਉਹਨਾਂ ਦੇ ਬੰਦ ਬੰਦ ਕੱਟ ਕੇ ਦਰਿਆ ਦੇ ਵਿੱਚ ਸੁੱਟਤੇ ਗਏ ਸੀ। ਮਗਰ ਜਿਹੜੀਆਂ ਸਰਕਾਰਾਂ ਉਸ ਸਮੇਂ ਤੋਂ ਬਾਅਦ ਰਹੀਆਂ, ਭਾਵੇਂ ਉਹ ਸਾਡੇ ਵਿਪਰੀਤ ਚੱਲਣ ਵਾਲੀਆਂ ਸਰਕਾਰਾਂ ਜਿਨ੍ਹਾਂ ਨੇ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਸਾਡੇ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕੀਤਾ। ਖਾਲਸਾ ਜੀ, ਇੰਨਾ ਵੱਡਾ ਦੁਖਾਂਤ ਹੋਇਆ ਔਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸਮੁੱਚਾ ਪੰਥ ਇਕੱਠਾ ਹੋ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਜਿਹੜੀ ਤੁਸੀਂ ਸਾਨੂੰ ਬਖਸ਼ੀ ਸੀ, ਇੱਕ ਵੱਡੇ ਫੈਸਲੇ ਲਏ ਗਏ ਨੇ ਕਿ ਅਸੀਂ ਵੱਧ ਚੜ੍ਹ ਕੇ ਕੌਮ ਦੀ ਹਰ ਲੜਾਈ ਨੂੰ ਅੱਗੇ ਚਲਾਵਾਂਗੇ। ਸੋ ਮੈਂ ਅੱਜ ਮੇਰਾ ਇਸ ਗੱਲ ਕਰਨ ਦਾ ਸਿਰਫ ਮਕਸਦ ਇਹ ਸੀ ਕਿ ਅਸੀਂ ਹਮੇਸ਼ਾ ਉਹਨਾਂ ਲੋਕਾਂ ਤੋਂ ਗੁਰੇਜ਼ ਕੀਤਾ, ਗੁਰੇਜ਼ ਕਰਾਂਗੇ ਔਰ ਤੁਹਾਡੇ ਵੱਲੋਂ ਚੁਣੀ ਹੋਈ ਜਿਹੜੀ ਕਮੇਟੀ ਹੈ ਜਿਸ ਨੂੰ ਇਹ ਸੇਵਾ ਸੰਭਾਲ ਦਿੱਤੀ ਹੈ, ਹਰ ਮੁੱਦੇ ਨੂੰ ਲੈ ਕੇ ਅੱਜ ਚੱਲ ਰਹੀ ਹੈ। ਹੁਣੇ ਅੱਧਾ ਕੁ ਘੰਟਾ ਪਹਿਲਾਂ ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਰਾਜਨੀਤਿਕ ਪਾਰਟੀ ਹੈ ਉਹਦੇ ਪ੍ਰਧਾਨ ਸਾਹਿਬ ਇੱਥੇ ਆਏ ਸੀ। ਉਹਨਾਂ ਨੂੰ ਵੀ ਜਿਸ ਵਕਤ ਅਸੀਂ ਇੱਥੇ ਸਰੋਪਾ ਦਿੱਤਾ, ਉਸ ਤੋਂ ਪਹਿਲਾਂ ਬਾਬਾ ਬੰਤਾ ਸਿੰਘ ਜੀ ਹੋਣਾਂ ਨੂੰ ਖੁਲਵਾ ਕੇ ਜਿਸ ਤਰੀਕੇ ਦੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਹੈ ਔਰ ਤੁਸੀਂ ਸਾਰਿਆਂ ਨੇ ਜੈਕਾਰਿਆਂ ਦੀ ਗੂੰਜ 'ਚ ਉਹਦੀ ਪ੍ਰਵਾਨਗੀ ਦਿੱਤੀ ਹੈ। ਮੈਂ ਸਮਝਦਾ ਕਿ ਸਭ ਤੋਂ ਵਧੀਆ ਤਰੀਕਾ ਹੁੰਦਾ ਹੈ ਕਿ ਜਦ ਅਸੀਂ ਆਪਣੀਆਂ ਗੱਲਾਂ ਸਰਕਾਰੇ ਦਰਬਾਰੇ ਪਹੁੰਚਾ ਸਕੀਏ ਕਿ ਸਾਰਾ ਸਾਚਾ ਪੰਥ ਜਿਹੜਾ ਬੈਠਾ ਹੈ ਉਹ ਸਾਰਿਆਂ ਦੀ ਇੱਕੋ ਮੰਗ ਕਰਦਾ ਹੈ। ਇਹ ਪੰਥ ਦੇ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ, ਸਮੁੱਚੀ ਆਵਾਜ਼ ਬਣ ਕੇ ਵੀ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਕੰਮ ਕਰ ਰਹੀ ਹੈ।
ਤੇ ਵੇਲਾ ਹੋ ਗਿਆ ਇੱਕ ਬ੍ਰੇਕ ਦਾ, ਜਲਦ ਹਾਜ਼ਰ ਹੁੰਨੇ ਆ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਸ਼੍ਰੋਮਣੀ ਸਿੱਖ ਸੰਗਤ ਸਭਾ ਵਿਸ਼ਨੂੰ ਗਾਰਡਨ ਦੀਆਂ ਸਾਂਝੀਆਂ ਜਥੇਬੰਦੀਆਂ ਵੱਲੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਗਿਆ, ਜਿੱਥੇ ਦਿੱਲੀ ਕਮੇਟੀ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਵੀ ਹਾਜ਼ਰ ਰਹੇ।
ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਾਹਿਬਾਂ ਵੱਲੋਂ ਬਖਸ਼ੀ ਗੁਰੂ ਦੀ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਰੈ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਹਿਬੇ ਕਮਾਲ ਸਰਬੰਸ ਦਾਨੀ ਅੰਮ੍ਰਿਤ ਕੇ ਦਾਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਸਮੂਹ ਸੰਗਤਾਂ ਨੂੰ ਮਹਾਰਾਜ ਦੇ ਇਸ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ ਸ਼ਬਦਾਂ ਦੇ ਨਾਲ ਅਗਰ ਕੋਈ ਵਿਖਿਆਨ ਕਰਨਾ ਚਾਹੇ ਤੇ ਮੈਂ ਸਮਝਦਾ ਕਿ ਉਹਦੀ ਮੂਰਖਤਾ ਹੋਏਗੀ। ਇਹ ਜ਼ਬਾਨ, ਇਹ ਲਿਖਾਰੀ ਕੋਈ ਵੀ ਉਹਨਾਂ ਦੀ ਸ਼ਲਾਘਾ, ਉਹਨਾਂ ਦੀ ਉਸਤਤ ਦੇ ਵਿੱਚ ਕੋਈ ਵੀ ਸ਼ਬਦ ਪੂਰੇ ਨਹੀਂ ਕਰ ਸਕਦਾ ਕਿ ਜਿੰਨੀ ਵੱਡੀ ਦੇਣ, ਜਿੰਨਾ ਵੱਡਾ ਕਿਰਦਾਰ, ਜਿੰਨਾ ਵੱਡਾ ਰਹਿਬਰ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਏ ਨੇ, ਜਿਨ੍ਹਾਂ ਨੂੰ ਕਦੀ ਵੀ ਇਹ ਨਹੀਂ ਕਿਹਾ ਜਾ ਸਕਦਾ ਕਿ ਉਹਨਾਂ ਨੇ ਜਨਮ ਧਾਰਿਆ, ਉਹਨਾਂ ਨੇ ਅਵਤਾਰ ਧਾਰਿਆ, ਉਹ ਪ੍ਰਗਟ ਹੋਇਆ। ਤਾਂ ਹੀ ਉਹਨਾਂ ਦੇ ਨਾਮ ਦੇ ਅੱਗੇ ਗੱਲ ਕੀਤੀ ਜਾਂਦੀ ਹੈ ਕਿ ਵੇ ਪ੍ਰਗਟਿਓ ਮਰਦ ਅਗੰਮੜਾ। ਉਹ ਮਰਦ ਅਗੰਮੜਾ ਜਿਹਦਾ ਕੋਈ ਸਾਨੀ ਨਾ ਹੋਏ, ਉਹ ਤਾਕਤਵਰ ਵਰਿਆਮ ਹੈ, ਉਹਦਾ ਕੋਈ ਸਾਨੀ ਨਹੀਂ ਹੈ। ਉਹ ਐਸੇ ਸੂਰਵੀਰ ਔਰ ਐਸੇ ਆਪੇ ਗੁਰੂ ਚੇਲਾ ਦੀ ਦਾਤ ਦੇਣ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਸਾਨੂੰ ਖੰਡੇ ਬਾਟੇ ਦੀ ਪੌਲ ਛਕਾ ਕੇ, ਖਾਲਸਾ ਪੰਥ ਸਜਾ ਕੇ ਸਾਡੇ ਸਿਰਾਂ ਤੇ ਕਲਗੀਆਂ ਲਾਈਆਂ। ਸੋ ਅੱਜ ਉਹਨਾਂ ਦਾ ਜਨਮ ਦਿਹਾੜਾ ਤੁਸੀਂ ਸਾਰੇ ਮਨਾ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ। ਵਧਾਈ ਦਿੰਦਾ ਸ਼੍ਰੋਮਣੀ ਸਿੱਖ ਸੰਗਤ ਵਿਸ਼ਨੂੰ ਗਾਰਡਨ ਦੀ ਸਮੁੱਚੀ ਟੀਮ, ਸਰਦਾਰ ਗੁਰਮੀਤ ਸਿੰਘ ਜੀ ਔਰ ਸਾਡੇ ਸਾਰੇ ਮੈਂਬਰ ਸਾਹਿਬਾਨ, ਸਰਦਾਰ ਹਰਜੀਤ ਸਿੰਘ ਜੀ ਪੱਪਾ ਜੀ, ਸਰਦਾਰ ਹਰਵਿੰਦਰ ਸਿੰਘ ਸੰਧੂ ਜੀ, ਸਰਦਾਰ ਮਨਜੀਤ ਸਿੰਘ ਜੀ ਔਲਖ ਸਾਹਿਬ ਔਰ ਇੱਥੇ ਸਾਰੇ ਪ੍ਰਬੰਧਕਾਂ ਦਾ, ਜਤਿੰਦਰ ਸਿੰਘ ਜੀ ਸੋਨੂ ਵੀਰ ਸਾਡਾ ਛੋਟਾ ਭਰਾ ਹੈ, ਹਰ ਵਾਰ ਤੁਸੀਂ ਬੁਲਾ ਕੇ ਇੱਥੇ ਜਿਹੜਾ ਮਾਣ ਬਖਸ਼ਦੇ ਹੋ ਔਰ ਨਗਰ ਕੀਰਤਨ ਨੂੰ ਸਾਰੇ ਇਲਾਕੇ ਦੀਆਂ ਸੰਗਤਾਂ ਨੂੰ ਲੈ ਕੇ ਇੱਥੇ ਤੁਸੀਂ ਇਕੱਠਾ ਕਰਕੇ ਪੁਰਬ ਮਨਾਉਂਦੇ ਹੋ, ਤੁਹਾਨੂੰ ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਸਾਰੇ ਐਸੇ ਪਿਆਰ ਇਤਫਾਕ ਦੇ ਨਾਲ ਗੁਰੂ ਪੰਥ ਦੀਆਂ ਅਸੀਂ ਸਾਰੇ ਸੇਵਾ ਕਰੀਏ, ਇਹੀ ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ। ਸੋ ਮੈਂ ਇੰਨੀ ਸ਼ਬਦਾਂ ਦੇ ਨਾਲ, ਕਿਉਂਕਿ ਤੁਹਾਨੂੰ ਦੱਸਿਆ ਹੁਣੇ ਸਿਰਸਾ ਜੀ ਨੇ ਕਿ ਅਸੀਂ ਕਿਧਰੇ ਪਹੁੰਚਣਾ ਔਰ ਤਾਂ ਹੀ ਅਸੀਂ ਜਲਦੀ ਵੀ ਆ ਗਏ। ਸੋ ਤੁਹਾਡੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਖਾਸ ਤੌਰ ਤੇ ਪ੍ਰਧਾਨ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਸਨ ਇਸ ਹਫਤੇ ਦੀਆਂ ਗੂੰਜਾਂ ਸਿੱਖ ਵਿਰਸੇ ਦੀਆਂ। ਅਗਲੇ ਹਫਤੇ ਹੋਰ ਨਵੀਂ ਖਬਰਾਂ ਤੇ ਜਾਣਕਾਰੀਆਂ ਦੇ ਨਾਲ ਹਾਜ਼ਰ ਹੋਵਾਂਗੇ। ਦਵੋ ਇਜਾਜ਼ਤ, ਸਤਿ ਸ਼੍ਰੀ ਅਕਾਲ।